ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਇਆ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਦਿਨ ਦੀਆਂ ਅਹਿਮ ਵੱਡੀਆਂ ਖਬਰਾਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ। ਤੇ ਸਭ ਤੋਂ ਪਹਿਲਾਂ ਜ਼ਿਕਰ ਕਰ ਲੈਂਦੇ ਹਾਂ ਮੌਸਮ ਦਾ। ਤਾਂ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਨੇ ਜਿਹੜੀ ਕਰਵਟ ਲੈ ਲਈ ਹੈ। ਤਾਂ ਜਦੋਂ ਤੋਂ ਮਾਰਚ ਮਹੀਨਾ ਸ਼ੁਰੂ ਹੋਇਆ, ਤਪਦਾ ਮਹੀਨਾ ਸੀ, ਦਿਨ ਵੇਲੇ ਤਾਪਮਾਨ ਹੈ ਜਿਹੜਾ ਸਤਾਈ ਡਿਗਰੀ ਸੈਲਸੀਅਸ ਤੱਕ ਰਿਕਾਰਡ ਕੀਤਾ ਗਿਆ ਸੀ, ਯਾਨੀ ਕਿ ਵੱਧ ਤੋਂ ਵੱਧ ਤਾਪਮਾਨ ਹੈ ਜਿਹੜਾ ਸਤਾਈ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਹੈ ਜਿਹੜਾ ਪੰਦਰਾਂ ਡਿਗਰੀ ਤੱਕ ਦਰਜ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਦੱਸਦੀਏ ਕਿ ਮੌਸਮ ਨੇ ਇੱਕ ਵਾਰ ਫਿਰ ਤੋਂ ਆਪਣਾ ਮਿਜਾਜ਼ ਬਦਲਿਆ। ਮੌਸਮ ਬਾਣੀ ਨੇ ਭਵਿੱਖਬਾਣੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਨੌ ਮਾਰਚ ਤੋਂ ਲੈ ਕੇ ਗਿਆਰਾਂ ਮਾਰਚ ਤੱਕ ਇੱਕ ਵਾਰ ਫਿਰ ਤੋਂ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ, ਪੰਜਾਬ ਭਰ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਕਈ ਜ਼ਿਲ੍ਹਿਆਂ ਦਾ ਜ਼ਿਕਰ ਜ਼ਰੂਰ ਆਉਂਦਾ ਹੈ। ਜੇ ਗੱਲ ਕੀਤੀ ਜਾਵੇ ਲੁਧਿਆਣਾ ਸ਼ਹਿਰ ਦੀ, ਗੁਰਦਾਸਪੁਰ, ਪਠਾਨਕੋਟ, ਬਠਿੰਡਾ ਤੇ ਫਿਰੋਜ਼ਪੁਰ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਇਸ ਤੋਂ ਇਲਾਵਾ ਗੜੇਮਾਰੀ ਤੱਕ ਹੈ ਜਿਹੜੀ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਪੱਛਮੀ ਕਹਿ ਸਕਦੇ ਆ ਕਿ ਪੱਛਮੀ ਜਿਹੜੇ ਹਾਲਾਤ ਬਣੇ ਹੋਏ ਨੇ, ਕਾਫੀ ਜ਼ਿਆਦਾ ਠੰਡ ਭਰੇ ਬਣੇ ਹੋਏ ਨੇ, ਬਰਫ਼ਬਾਰੀ ਹੋ ਰਹੀ ਹੈ, ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਹੋ ਰਹੀ ਹੈ, ਜਿਸ ਦੇ ਕਾਰਨ ਠੰਡੀਆਂ ਹਵਾਵਾਂ ਚੱਲਦੀਆਂ ਨੇ ਤੇ ਪੰਜਾਬ ਦੇ ਵਿੱਚ ਵੀ ਬਾਰਿਸ਼ ਹੋ ਸਕਦੀ ਹੈ। ਤੇ ਉੱਤਰੀ ਭਾਰਤ ਦੇ ਵਿੱਚ ਮੌਸਮ ਇੱਕੋਦਮ ਬਦਲ ਗਿਆ। ਪਿਛਲੇ ਕੁਝ ਦਿਨਾਂ ਤੋਂ ਜਿੱਥੇ ਤਾਪਮਾਨ ਵੱਧ ਰਿਹਾ, ਉੱਥੇ ਮਹੀਨੇ ਦੀ ਸ਼ੁਰੂਆਤ 'ਚ ਹੋਈ ਬਾਰਿਸ਼ ਨੇ ਅਚਾਨਕ ਮੌਸਮ ਨੂੰ ਬਦਲ ਕੇ ਰੱਖ ਦਿੱਤਾ। ਤਾਂ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਪਹਾੜਾਂ ਤੋਂ ਆਉਣ ਵਾਲੀਆਂ ਪੱਛਮੀ ਅਤੇ ਉੱਤਰੀ ਹਵਾਵਾਂ ਨੇ ਜਿਹੜੀਆਂ ਹੋਰ ਕਹਿਰ ਢਾਹ ਸਕਦੀਆਂ ਨੇ। ਇਸ ਤੋਂ ਇਲਾਵਾ ਮੌਸਮ ਖਰਾਬ ਹੋਣ ਦੀ ਭਵਿੱਖਬਾਣੀ ਵੀ ਜਾਰੀ ਕੀਤੀ ਹੈ। ਮੌਸਮ ਵਿਭਾਗ ਨੇ ਕਿਹਾ ਨੌ ਮਾਰਚ ਤੋਂ ਪੱਛਮੀ ਹਿਮਾਲਿਆ ਖੇਤਰ ਦੇ ਵਿੱਚ ਗੜਬੜੀ ਪੈਦਾ ਹੋ ਸਕਦੀ ਹੈ, ਇਸ ਕਾਰਨ ਮੌਸਮ ਇੱਕ ਵਾਰ ਫਿਰ ਤੋਂ ਖਰਾਬ ਹੋ ਸਕਦਾ ਹੈ। ਮੌਸਮ ਵਿਭਾਗ ਨੇ ਕਿਹਾ ਨੌ ਮਾਰਚ ਤੋਂ ਗਿਆਰਾਂ ਮਾਰਚ ਤੱਕ ਪੰਜਾਬ, ਹਰਿਆਣਾ, ਚੰਡੀਗੜ੍ਹ, ਜੰਮੂ ਕਸ਼ਮੀਰ, ਲਦਾਖ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦੀ ਸੰਭਾਵਨਾ ਹੋ ਸਕਦੀ ਹੈ। ਇਸ ਦੇ ਨਾਲ ਹੀ ਉੱਤਰਾਖੰਡ ਦੇ ਵਿੱਚ ਗਿਆਰਾਂ ਮਾਰਚ ਤੱਕ ਮੌਸਮ ਹੈ ਜਿਹੜਾ ਉਹ ਖਰਾਬ ਰਹਿਣ ਵਾਲਾ ਹੈ। ਤਾਂ ਉਸ ਤੋਂ ਬਾਅਦ ਜ਼ਿਕਰ ਕਰ ਲੈਂਦੇ ਆ ਹੇਮਕੁੰਟ ਸਾਹਿਬ ਤੇ ਕੇਦਾਰਨਾਥ ਜਾਣ ਵਾਲੇ ਯਾਤਰੀਆਂ ਦੇ ਬਾਰੇ। ਦੱਸਦੀਏ ਕਿ ਜਿਹੜੇ ਯਾਤਰੀ, ਜਿਹੜੇ ਸ਼ਰਧਾਲੂ ਹੇਮਕੁੰਟ ਸਾਹਿਬ ਤੇ ਕੇਦਾਰਨਾਥ ਜਾਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਖੁਸ਼ਖਬਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਾਂ ਬਿਲਕੁਲ ਕੇਂਦਰੀ ਮੰਤਰੀ ਮੰਡਲ ਦੇ ਵੱਲੋਂ ਉਹਨਾਂ ਸ਼ਰਧਾਲੂਆਂ ਲਈ ਖੁਸ਼ਖਬਰੀ ਹੈ ਕਿ ਜਿਹੜਾ ਸਫ਼ਰ ਉਹ ਅੱਠ ਤੋਂ ਨੌ ਘੰਟਿਆਂ ਦੇ ਵਿੱਚ ਪੂਰਾ ਕਰਦੇ ਸੀ, ਉਹ ਸਫ਼ਰ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਪੂਰਾ ਹੋ ਜਾਏਗਾ। ਯਾਨੀ ਕਿ ਰੋਪਵੇ ਦਾ ਉਦਘਾਟਨ ਕਰ ਦਿੱਤਾ ਗਿਆ, ਰੋਪਵੇ ਪ੍ਰੋਜੈਕਟ ਹੈ ਜਿਹੜਾ ਉਸ ਨੂੰ ਸ਼ੁਰੂ ਕਰ ਦਿੱਤਾ ਗਿਆ। ਤਕਰੀਬਨ ਅਠਾਹਠ ਸੌ ਰੁਪਏ ਕਰੋੜ ਦੀ ਲਾਗਤ ਦੇ ਨਾਲ ਇਸ ਪ੍ਰੋਜੈਕਟ ਤੇ ਖਰਚ ਕੀਤਾ ਗਿਆ। ਤੇ ਇਸ ਦੇ ਨਾਲ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਵੀ ਇਸ ਤੇ ਆਪਣੀ ਖੁਸ਼ੀ ਪ੍ਰਗਟ ਕੀਤੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਉਸ ਤੋਂ ਇਲਾਵਾ ਇਸ ਤੁਹਾਡੇ ਨਾਲ ਜ਼ਰੂਰ ਜ਼ਿਕਰ ਕਰ ਦਿੰਦੇ ਹਾਂ ਕਿ ਹੇਮਕੁੰਟ ਸਾਹਿਬ ਤੱਕ ਪਹੁੰਚਣ ਲਈ ਰੋਪਵੇ ਦਾ ਨਿਰਮਾਣ ਗੋਬਿੰਦ ਘਾਟ ਤੋਂ ਹੋਏਗਾ, ਜਿਸ ਦੀ ਸੜਕ ਮਾਰਗ ਤੋਂ ਦੂਰੀ ਹਾਲੇ ਲਗਭਗ ਇੱਕੀ ਕਿਲੋਮੀਟਰ ਹੈ, ਜੋ ਕਾਫੀ ਚੜ੍ਹਾਈ ਤੇ ਮੁਸ਼ਕਲਾਂ ਭਰੀ ਹੈ। ਉੱਥੇ ਲਗਭਗ ਪੰਦਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਸਥਿਤ ਹੋਣ ਕਾਰਨ ਹਾਲੇ ਸ਼ਰਧਾਲੂ ਲਈ ਜਿਹੜੇ ਸਿਰਫ ਪੰਜ ਮਹੀਨੇ ਹੀ ਖੁੱਲੇ ਰਹਿੰਦੇ ਨੇ। ਤਾਂ ਦੱਸ ਦਈਏ ਕਿ ਰੋਪਵੇ ਦੇ ਨਿਰਮਾਣ ਦੇ ਕਾਰਨ ਸ਼ਰਧਾਲੂ ਪੂਰਾ ਸਾਲ ਆ ਸਕਣਗੇ। ਇਸ ਦੀ ਸਮਰੱਥਾ ਰੋਜ਼ਾਨਾ ਗਿਆਰਾਂ ਹਜ਼ਾਰ ਯਾਤਰੀਆਂ ਦੀ ਹੋਏਗੀ, ਜਦਕਿ ਪ੍ਰਤੀ ਘੰਟਾ ਇੱਕ ਪਾਸੇ ਤੋਂ ਲਗਭਗ ਗਿਆਰਾਂ ਸੌ ਸ਼ਰਧਾਲੂਆਂ ਨੂੰ ਪਹੁੰਚਾਇਆ ਜਾ ਸਕੇਗਾ। ਤਾਂ ਵੈਸ਼ਨਵ ਨੇ ਦੱਸਿਆ ਕਿ ਰੋਪਵੇ ਦਾ ਨਿਰਮਾਣ ਜਨਤਕ ਭਾਈਵਾਲੀ ਨਾਲ ਹੋਏਗਾ। ਇਹਨਾਂ ਵਿੱਚ ਸਭ ਤੋਂ ਉੱਨਤ ਟਰਾਈ ਕੇਬਲ ਡਿਟੇਚੇਬਲ ਗੋਲਾਡਾ ਤਕਨੀਕ ਦਾ ਇਸਤੇਮਾਲ ਹੋਵੇਗਾ। ਦੋਨੇ ਰੋਪਵੇ ਦੇ ਨਿਰਮਾਣ ਨਾਲ ਇਹਨਾਂ ਦੇ ਪਵਿੱਤਰ ਥਾਵਾਂ ਤੱਕ ਤੀਰਥ ਯਾਤਰੀਆਂ ਦੀ ਪਹੁੰਚ ਜਿੱਥੇ ਸੌਖੀ ਹੋਏਗੀ, ਉੱਥੇ ਉੱਤਰਾਖੰਡ ਦੇ ਟੂਰਿਜ਼ਮ ਨੂੰ ਵੀ ਇੱਕ ਨਵੀਂ ਉਚਾਈ ਹੈ ਜਿਹੜੀ ਮਿਲ ਸਕਦੀ ਹੈ। ਤਾਂ ਉਸ ਤੋਂ ਬਾਅਦ ਜ਼ਿਕਰ ਕਰ ਲੈਂਦੇ ਆ ਟਰੰਪ ਦਾ। ਤਾਂ ਜਦੋਂ ਤੋਂ ਡੋਨਾਲਡ ਟਰੰਪ ਸੱਤਾ ਦੇ ਵਿੱਚ ਆਏ ਨੇ, ਲਗਾਤਾਰ ਨਿਯਮਾਂ ਦੇ ਵਿੱਚ ਉਹਨਾਂ ਦੇ ਵੱਲੋਂ ਬਦਲਾਵ ਕੀਤਾ ਜਾ ਰਿਹਾ, ਚਾਹੇ ਫਿਰ ਡਿਪੋਰਟੀਆਂ ਦੀ ਗੱਲ ਕਰ ਲਈਏ ਤੇ ਚਾਹੇ ਫਿਰ ਟੈਰਿਫ ਨੂੰ ਲੈ ਕੇ ਗੱਲ ਕਰ ਲਈਏ। ਪਰ ਇੱਥੇ ਟਰੰਪ ਸਾਹਿਬ ਨੇ ਜਿਹੜੇ ਟੈਰਿਫ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਚੱਲ ਰਹੇ ਨੇ, ਯਾਨੀ ਕਿ ਟਰੰਪ ਨੇ ਇੱਕ ਬਿਆਨ ਸਾਂਝਾ ਕੀਤਾ ਤੇ ਉਸ ਦਾ ਕਹਿਣਾ ਹੈ ਕਿ ਭਾਰਤ ਨੂੰ ਹੁਣ ਦੁੱਗਣਾ ਟੈਰਿਫ ਲਗਾਇਆ ਜਾਏਗਾ। ਯਾਨੀ ਕਿ ਟਰੰਪ ਸਾਹਿਬ ਦਾ ਮੰਨਣਾ ਹੈ ਕਿ ਜਿਹੜੇ ਪ੍ਰੋਡਕਟ ਨੇ ਅਮਰੀਕਾ ਤੋਂ ਤਿਆਰ ਹੋ ਕੇ ਭਾਰਤ ਜਾਂਦੇ ਨੇ, ਉਹਨਾਂ ਤੇ ਜਿਹੜਾ ਭਾਰਤ ਹੈ ਦੁੱਗਣਾ ਟੈਕਸ ਲਗਾਉਂਦਾ ਹੈ, ਤੇ ਇਸੇ ਲਈ ਜਿਹੜੇ ਉਤਪਾਦਨ ਨੇ ਜਿਹੜੇ ਭਾਰਤ ਤੋਂ ਤਿਆਰ ਹੋ ਕੇ ਹੁਣ ਅਮਰੀਕਾ ਆ ਸਕਦੇ ਨੇ, ਉਹਨਾਂ ਤੇ ਵੀ ਅਸੀਂ ਟੈਰਿਫ ਜਿਹੜਾ ਦੁੱਗਣਾ ਕਰ ਸਕਦੇ ਹਾਂ। ਤਾਂ ਲਗਾਤਾਰ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ, ਆਪਣੇ ਬਿਆਨਾਂ ਨੂੰ ਲੈ ਕੇ ਤਿੱਖੀ ਤਲਖਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਇੱਕ ਬਿਆਨ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਦਰਅਸਲ ਕੈਨੇਡਾ, ਮੈਕਸੀਕੋ ਤੇ ਚੀਨ ਨਾਲ ਵਪਾਰਕ ਜੰਗ ਸ਼ੁਰੂ ਕਰਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਦੇ ਕਾਰੋਬਾਰੀ ਹਿੱਤਾਂ ਖਿਲਾਫ ਕਦਮ ਉਠਾਉਣ ਦੀ ਇੱਕ ਵਾਰ ਫਿਰ ਤੋਂ ਧਮਕੀ ਦਿੱਤੀ ਹੈ। ਟਰੰਪ ਨੇ ਅਮਰੀਕੀ ਸੰਸਦ ਦੇ ਸਾਂਝੇ ਇਜਲਾਸ 'ਚ ਆਪਣੇ ਪਹਿਲੇ ਭਾਸ਼ਣ 'ਚ ਭਾਰਤ ਨੂੰ ਯੂਰਪੀ ਸੰਘ, ਕੈਨੇਡਾ, ਮੈਕਸੀਕੋ, ਚੀਨ, ਦੱਖਣੀ ਕੋਰੀਆ ਤੇ ਬ੍ਰਾਜ਼ੀਲ ਦੀ ਸ਼੍ਰੇਣੀ 'ਚ ਰੱਖਿਆ, ਜੋ ਅਮਰੀਕੀ ਉਤਪਾਦਕਾਂ ਤੇ ਜ਼ਿਆਦਾ ਟੈਕਸ ਲਾਉਂਦੇ ਨੇ। ਭਾਰਤ ਦਾ ਉਹਨਾਂ ਦੇ ਖਾਸ ਤੌਰ ਤੇ ਵੀ ਜ਼ਿਕਰ ਕੀਤਾ ਹੈ, ਜੋ ਅਮਰੀਕਾ 'ਚ ਬਣਨ ਵਾਲੇ ਆਟੋਮੋਬਾਈਲ ਤੇ ਸੌ ਪਰਸੈਂਟ ਤੋਂ ਜ਼ਿਆਦਾ ਟੈਰਿਫ ਲਾਉਂਦਾ ਹੈ। ਇਸ ਨੂੰ ਗਲਤ ਦੱਸਦਿਆਂ ਟਰੰਪ ਨੇ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹਨਾਂ ਸਾਰੇ ਦੇਸ਼ਾਂ ਦੇ ਉਤਪਾਦਾਂ ਤੇ ਦੁਵੱਲਾ ਟੈਕਸ ਲਾਉਣ ਦੀ ਗੱਲ ਦੁਹਰਾਈ ਹੈ। ਦੱਸ ਦਈਏ ਕਿ ਸੰਸਦ ਦੇ ਵਿੱਚ ਉਹਨਾਂ ਦਾ ਦਿੱਤਾ ਗਿਆ ਬਿਆਨ ਦੱਸਦਾ ਹੈ ਕਿ ਜਿਸ ਤਰ੍ਹਾਂ ਪਹਿਲਾਂ ਕੀਤੇ ਗਏ ਐਲਾਨ ਮੁਤਾਬਕ ਕੈਨੇਡਾ, ਚੀਨ ਤੇ ਮੈਕਸੀਕੋ ਦੀ ਦਰਾਮਦ ਤੇ ਵਾਧੂ ਟੈਰਿਫ ਲਗਾ ਚੁੱਕੇ ਨੇ, ਉਂਝ ਹੀ ਭਾਰਤੀ ਉਤਪਾਦਾਂ ਤੇ ਵੀ ਲਾਉਣ ਜਾ ਰਹੇ ਨੇ। ਤਾਂ ਦੱਸ ਦਈਏ ਕਿ ਦੁਵੱਲੇ ਟੈਕਸ ਮੁਤਾਬਕ ਅਮਰੀਕਾ ਭਾਰਤ ਜਾਂ ਹੋਰ ਦੇਸ਼ਾਂ ਦੇ ਉਤਪਾਦਾਂ ਤੇ ਓਨਾ ਹੀ ਟੈਕਸ ਲਾਏਗਾ ਜਿੰਨਾ ਇਹ ਦੇਸ਼ ਅਮਰੀਕੀ ਉਤਪਾਦਾਂ ਤੇ ਲਾਉਂਦੇ ਨੇ। ਤਾਂ ਆਪਣੇ ਸੰਬੋਧਨ ਦੇ ਵਿੱਚ ਟਰੰਪ ਨੇ ਕਿਹਾ ਕਿ ਦਹਾਕਿਆਂ ਤੋਂ ਦੂਜੇ ਦੇਸ਼ ਅਮਰੀਕਾ ਤੇ ਟੈਕਸ ਲਾਉਂਦੇ ਆ ਰਹੇ ਨੇ, ਹੁਣ ਅਸੀਂ ਇਹਨਾਂ ਦੇਸ਼ਾਂ ਤੇ ਟੈਕਸ ਲਾਵਾਂਗੇ। ਤਾਂ ਯੂਰਪੀ ਸੰਘ, ਭਾਰਤ, ਬ੍ਰਾਜ਼ੀਲ, ਚੀਨ ਤੇ ਮੈਕਸੀਕੋ ਜ਼ਿਆਦਾ ਟੈਕਸ ਲਗਾਉਂਦੇ ਨੇ।
ਇਸ ਦੇ ਨਾਲ ਇਸ ਗੱਲ ਦਾ ਜ਼ਰੂਰ ਜ਼ਿਕਰ ਕਰ ਲੈਂਦੇ ਹਾਂ ਕਿ ਜਿਹੜੇ ਅਮਰੀਕੀ ਆਟੋਮੋਬਾਈਲ ਤੇ ਸੌ ਪਰਸੈਂਟ ਤੋਂ ਜ਼ਿਆਦਾ ਟੈਕਸ ਲਾਉਂਦਾ ਹੈ, ਅਸੀਂ ਚੀਨੀ ਉਤਪਾਦਾਂ ਤੇ ਜਿੰਨਾ ਟੈਕਸ ਲਾਉਂਦੇ ਹਾਂ, ਚੀਨ ਸਾਡੇ ਉਤਪਾਦਾਂ ਤੇ ਉਸ ਤੋਂ ਦੁੱਗਣਾ ਟੈਕਸ ਲਾਉਂਦਾ ਹੈ। ਇਸ ਲਈ ਦੱਖਣੀ ਕੋਰੀਆ ਦਾ ਔਸਤਨ ਟੈਰਿਫ ਚਾਰ ਗੁਣਾ ਜ਼ਿਆਦਾ ਹੈ। ਇਹ ਵਿਵਸਥਾ ਅਮਰੀਕਾ ਲਈ ਸਹੀ ਨਹੀਂ ਹੈ। ਮੈਂ ਇਹ ਸਾਫ਼ ਸਪਸ਼ਟ ਕਰਨਾ ਚਾਹੁੰਦਾ ਕਿ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਅਸੀਂ ਜਿਹੜਾ ਦੂਹਰਾ ਟੈਕਸ ਆ ਭਾਰਤੀ ਉਤਪਾਦਾਂ ਦੇ ਉੱਤੇ ਲਗਾਉਣ ਜਾ ਰਹੇ ਹਾਂ। ਤਾਂ ਬੀਤੇ ਦਿਨੀ ਅੱਠ ਮਾਰਚ ਨੂੰ ਐਸਜੀਪੀਸੀ ਦੀ ਅੰਤਰਿਮ ਕਮੇਟੀ ਮੀਟਿੰਗ ਹੋਣ ਜਾ ਰਹੀ ਹੈ। ਦੱਸੀ ਕਿ ਮੀਟਿੰਗ ਹੈ ਜਿਹੜੀ ਐਸਜੀਪੀਸੀ ਦੇ ਮੁੱਖ ਦਫ਼ਤਰ ਦੇ ਵਿੱਚ ਹੋਏਗੀ, ਜਿਸ ਦੇ ਵਿੱਚ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਜਾ ਸਕਦੀ ਹੈ। ਤਾਂ ਅਸੀਂ ਸਭ ਜਾਣਦੇ ਹਾਂ ਕਿ ਬੀਤੇ ਦਿਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਜਿਹੜਾ ਦੇ ਦਿੱਤਾ ਗਿਆ ਸੀ। ਹਾਲਾਂਕਿ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ, ਪਰ ਅੱਠ ਮਾਰਚ ਨੂੰ ਜਿਹੜੀ ਮੀਟਿੰਗ ਹੋਣੀ ਹੈ, ਯਾਨੀ ਕਿ ਕੱਲ ਗਿਆਰਾਂ ਵਜੇ ਦੇ ਕਰੀਬ ਇਹ ਮੀਟਿੰਗ ਹੋਏਗੀ ਤੇ ਮੀਟਿੰਗ ਦੇ ਵਿੱਚ ਅਸਤੀਫੇ ਤੇ ਵੀ ਅਹਿਮ ਚਰਚਾ ਹੋ ਸਕਦੀ ਹੈ। ਤੇ ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੈਂਬਰਾਂ ਦੀ ਭਰਤੀ ਨੂੰ ਲੈ ਕੇ ਗੱਲ ਕੀਤੀ ਗਈ ਸੀ, ਕਿਤੇ ਨਾ ਕਿਤੇ ਉਹ ਠੱਲ ਪੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਅਸਤੀਫੇ ਦੀਆਂ ਜਿਹੜੀਆਂ ਗੱਲਾਂ ਨੇ ਉਹ ਇਸ ਵੇਲੇ ਸੁਰਖੀਆਂ ਬਟੋਰ ਰਹੀਆਂ ਨੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਰਘੁਜੀਤ ਸਿੰਘ ਵਿਰਕ ਨੇ ਜਿਹੜੇ ਅਗਲੇ ਕਾਰਜਕਾਰੀ ਪ੍ਰਧਾਨ ਹੋ ਸਕਦੇ ਨੇ। ਜੇਕਰ ਅਸਤੀਫਾ ਮਨਜ਼ੂਰ ਨਾ ਕੀਤਾ ਗਿਆ ਤਾਂ ਅਸਤੀਫੇ ਦੇ ਉੱਤੇ ਕਹਿ ਸਕਦੇ ਆ ਕਿ ਰੋਕ ਲਗਾ ਦਿੱਤੀ ਜਾ ਸਕਦੀ ਹੈ, ਪੋਸਟਪੋਨ ਕੀਤਾ ਜਾ ਸਕਦਾ ਹੈ, ਪਰ ਜੇਕਰ ਅਸਤੀਫੇ ਨੂੰ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਰਘੁਜੀਤ ਸਿੰਘ ਵਿਰਕ ਹੋ ਸਕਦੇ ਨੇ। ਹਾਲਾਂਕਿ ਹਰ ਕੋਈ ਜਿਹੜਾ ਐਸਜੀਪੀਸੀ ਦਾ ਪ੍ਰਧਾਨ ਬਣਦਾ ਹੈ, ਬਾਦਲਾਂ ਦੇ ਸੰਬੰਧੀ ਦੱਸਿਆ ਜਾਂਦਾ ਹੈ, ਬਾਦਲਾਂ ਦਾ ਬਿਲਕੁਲ ਖਾਸ ਦੱਸਿਆ ਜਾਂਦਾ ਹੈ, ਪਰ ਉੱਥੇ ਰਘੁਜੀਤ ਸਿੰਘ ਵਿਰਕ ਨੇ ਜਿਹੜੇ ਉਹ ਵੀ ਬਾਦਲ ਪਰਿਵਾਰ ਦੇ ਨਾਲ ਬੜੇ ਚੰਗੇ ਸਬੰਧ ਰੱਖਦੇ ਨੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ। ਐਸਜੀਪੀਸੀ ਦੇ ਪ੍ਰਧਾਨਗੀ ਤੋਂ ਦਿੱਤੇ ਅਸਤੀਫੇ ਤੋਂ ਮੈਂ ਅਟਲ ਨਹੀਂ ਲਵਾਂਗਾ, ਵਾਪਸ ਨਹੀਂ ਲਵਾਂਗਾ, ਯਾਨੀ ਕਿ ਹਰਜਿੰਦਰ ਸਿੰਘ ਧਾਮੀ ਨੇ ਇੱਕ ਵੱਡਾ ਬਿਆਨ ਦੇ ਦਿੱਤਾ ਹੈ, ਜਿਸ ਨੂੰ ਲੈ ਕੇ ਕਾਫੀ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਤਾਂ ਉਹ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਕੀ ਹੈ, ਅਸੀਂ ਉਹ ਵੀ ਸੁਣ ਲੈਂਦੇ ਹਾਂ।
ਤੇ ਸਿੰਘ ਸਾਹਿਬ ਨੂੰ ਫਾਰਮਲ ਤੌਰ ਤੇ ਮਿਲ ਕੇ ਚੱਲਣਾ, ਇੰਨਾ ਹੀ ਸੀਗਾ।
ਕੀ ਖਾਸ ਗੱਲਬਾਤ ਰਹੀ ਹੈ ਜੀ?
ਖਾਸ ਗੱਲਬਾਤ ਕੋਈ ਹੋਈ ਹੈ? ਪ੍ਰਧਾਨ ਸਾਹਿਬ, ਪ੍ਰਧਾਨ ਜੀ, ਖਲੋ ਕੇ ਦੱਸ ਦਿਓ।
ਸਿਰਫ ਫਾਰਮਲ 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 ਤੌਰ ਤੇ ਸੱਚਖੰਡ ਸੱਚਖੰਡ ਨਮਸਕਾਰ ਕਰਨ ਆਇਆ ਸੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ।
ਅਸਤੀਫੇ ਨੂੰ ਲੈ ਕੇ ਕੀ ਉਹਨਾਂ
ਗਿਆਨੀ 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 ਸੁਲਤਾਨ
ਕਰ ਰਹੀ ਹੈ ਤੁਹਾਡੇ ਅਸਤੀਫੇ ਤੇ ਵਾਪਸ ਲੈਣ ਦਾ ਕੀ ਅੱਗੇ?
ਉਹ ਗੱਲਾਂ ਉਹ ਗੱਲਾਂ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇਤਾ, ਇਹ ਹੁਣ
ਨੂੰ ਲੈ ਕੇ ਇਹ ਵੀ ਚਰਚਾਵਾਂ ਉੱਠ
ਪੰਜ ਮੈਂਬਰੀ ਕਮੇਟੀ ਵੱਲੋਂ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਕਰਨ ਦਾ
ਵਰਕਿੰਗ ਵਰਕਿੰਗ ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗੇਟਿਵ।
ਤਾਂ ਪਹਿਲੀ ਮਹਿਲਾ ਪੁਲਾੜ ਯਾਤਰੀ ਸੁਨੀਤਾ ਵਿਲੀਅਮ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸਦੇ ਕਿ ਸੁਨੀਤਾ ਵਿਲੀਅਮ ਤਕਰੀਬਨ ਨੌਂ ਮਹੀਨਿਆਂ ਬਾਅਦ ਧਰਤੀ ਤੇ ਵਾਪਸ ਪਰਤ ਸਕਦੀ ਹੈ। ਦੱਸਦੀ ਹੈ ਕਿ ਉਹ ਜੂਨ ਮਹੀਨੇ ਦੇ ਵਿੱਚ ਗਏ ਸੀ ਔਰ ਇਸ ਤੋਂ ਬਾਅਦ ਸਪੇਸ ਦੇ ਵਿੱਚ ਕੁਝ ਤਕਨੀਕੀ ਖਰਾਬੀ ਹੋ ਗਈ ਸੀ, ਜਿਸ ਦੇ ਕਾਰਨ ਉਹ ਸਪੇਸ ਦੇ ਵਿੱਚ ਫਸ ਜਾਂਦੇ ਨੇ ਤੇ ਆਪਣੇ ਸਾਥੀ ਦੇ ਨਾਲ ਨੌਂ ਮਹੀਨਿਆਂ ਬਾਅਦ ਧਰਤੀ ਤੇ ਵਾਪਸ ਪਰਤ ਸਕਦੇ ਨੇ। ਤਾਂ ਦੱਸ ਦਈਏ ਕਿ ਕੌਮਾਂਤਰੀ ਸਪੇਸ ਸਟੇਸ਼ਨ ਯਾਨੀ ਕਿ I S S ਤੇ ਲਗਭਗ ਨੌਂ ਮਹੀਨਿਆਂ ਤੋਂ ਫਸੀ ਨਾਸਾ ਦੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਸ ਸਾਥੀ ਬੂਚ ਵਿਲੋਮਰ ਦੇ ਨਾਲ ਛੇਤੀ ਧਰਤੀ ਤੇ ਵਾਪਸ ਪਰਤ ਸਕਦੀ ਹੈ। ਤਾਂ ਦੋਵੇਂ ਪਿਛਲੇ ਸਾਲ ਪੰਜ ਜੂਨ ਨੂੰ ਬੋਇੰਗ ਦੇ ਪੁਲਾੜ ਵਾਹਨ ਸਟਾਰਲਾਈਟ ਨਾਲ I S S ਪੁੱਜੇ ਸੀ, ਜਿਸ ਦੇ ਕਾਰਨ ਕੁਝ ਤਕਨੀਕੀ ਨੁਕਸ ਕਾਰਨ ਵਾਪਸੀ ਨਹੀਂ ਹੋ ਸਕੀ। ਆਖਰਕਾਰ ਨੌਂ ਮਹੀਨਿਆਂ ਬਾਅਦ ਵਿਲਮੋਰ ਤੇ ਸੁਨੀਤਾ ਇਸ ਮਹੀਨੇ ਦੇ ਅੰਤ ਦੇ ਵਿੱਚ ਪੁਲਾੜ ਸਟੇਸ਼ਨ ਤੋਂ ਵਾਪਸ ਪਰਤ ਸਕਦੇ ਨੇ। ਅਗਲੇ ਹਫ਼ਤੇ ਤੱਕ ਉਹਨਾਂ ਦੀ ਥਾਂ ਤੇ ਹੋਰ ਪੁਲਾੜ ਯਾਤਰੀਆਂ ਦੇ I S S ਪੁੱਜਣ ਦੀ ਖਾਸ ਉਮੀਦ ਜਤਾਈ ਜਾ ਰਹੀ ਹੈ। ਤਾਂ ਵਿਲਮੋਰ ਨੇ ਕਿਹਾ ਕਿ ਸਿਆਸਤ ਹੈ ਜਿਹੜੀ ਜੀਵਨ ਦਾ ਇੱਕ ਹਿੱਸਾ ਹੈ, ਪਰ ਇਸ ਨਾਲ ਉਹਨਾਂ ਦੀ ਅਤੇ ਸੁਨੀਤਾ ਦੀ ਵਾਪਸੀ ਤੇ ਅਸਰ ਨਹੀਂ ਪਿਆ। ਹਾਲਾਂਕਿ ਸਪੇਸ ਕੈਪਸੂਲ 'ਚ ਬਦਲਾਅ ਕਾਰਨ ਉਹਨਾਂ ਦੀ ਵਾਪਸੀ ਦਾ ਸਮਾਂ ਕੁਝ ਹਫ਼ਤੇ ਹੈ ਜਿਹੜਾ ਹੋਰ ਵੱਧ ਗਿਆ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਪੇਸਐਕਸ ਦੇ ਮਾਲਕ ਐਲੋਨ ਮਸਕ ਨੂੰ ਕਿਹਾ ਕਿ ਪੁਲਾੜ ਯਾਤਰੀਆਂ ਦੀ ਵਾਪਸੀ ਨੂੰ ਤੇਜ਼ੀ ਹੈ ਜਿਹੜਾ ਜ਼ਰੂਰ ਲਿਆਉਣਾ ਚਾਹੀਦਾ। ਸੋ ਇਹ ਸੀ ਅੱਜ ਦਾ ਪ੍ਰੋਗਰਾਮ ਖਬਰਾਂ 'ਚ ਖਬਰ, ਜਿਸ ਦੇ ਵਿੱਚ ਅਸੀਂ ਜ਼ਿਕਰ ਕੀਤਾ ਦਿਨ ਦੀਆਂ ਵੱਡੀਆਂ ਅਹਿਮ ਖਬਰਾਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਸੀ। ਤੇ ਇਸ ਦੇ ਨਾਲ ਹੁਣ ਮੈਨੂੰ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਇਆ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਦਿਨ ਦੀਆਂ ਅਹਿਮ ਵੱਡੀਆਂ ਖਬਰਾਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ। ਤੇ ਸਭ ਤੋਂ ਪਹਿਲਾਂ ਜ਼ਿਕਰ ਕਰ ਲੈਂਦੇ ਹਾਂ ਮੌਸਮ ਦਾ। ਤਾਂ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਨੇ ਜਿਹੜੀ ਕਰਵਟ ਲੈ ਲਈ ਹੈ। ਤਾਂ ਜਦੋਂ ਤੋਂ ਮਾਰਚ ਮਹੀਨਾ ਸ਼ੁਰੂ ਹੋਇਆ, ਤਪਦਾ ਮਹੀਨਾ ਸੀ, ਦਿਨ ਵੇਲੇ ਤਾਪਮਾਨ ਹੈ ਜਿਹੜਾ ਸਤਾਈ ਡਿਗਰੀ ਸੈਲਸੀਅਸ ਤੱਕ ਰਿਕਾਰਡ ਕੀਤਾ ਗਿਆ ਸੀ, ਯਾਨੀ ਕਿ ਵੱਧ ਤੋਂ ਵੱਧ ਤਾਪਮਾਨ ਹੈ ਜਿਹੜਾ ਸਤਾਈ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਹੈ ਜਿਹੜਾ ਪੰਦਰਾਂ ਡਿਗਰੀ ਤੱਕ ਦਰਜ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਦੱਸਦੀਏ ਕਿ ਮੌਸਮ ਨੇ ਇੱਕ ਵਾਰ ਫਿਰ ਤੋਂ ਆਪਣਾ ਮਿਜਾਜ਼ ਬਦਲਿਆ। ਮੌਸਮ ਬਾਣੀ ਨੇ ਭਵਿੱਖਬਾਣੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਨੌਂ ਮਾਰਚ ਤੋਂ ਲੈ ਕੇ ਗਿਆਰਾਂ ਮਾਰਚ ਤੱਕ ਇੱਕ ਵਾਰ ਫਿਰ ਤੋਂ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ, ਪੰਜਾਬ ਭਰ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਕਈ ਜ਼ਿਲ੍ਹਿਆਂ ਦਾ ਜ਼ਿਕਰ ਜ਼ਰੂਰ ਆਉਂਦਾ ਹੈ। ਜੇ ਗੱਲ ਕੀਤੀ ਜਾਵੇ ਲੁਧਿਆਣਾ ਸ਼ਹਿਰ ਦੀ, ਗੁਰਦਾਸਪੁਰ, ਪਠਾਨਕੋਟ, ਬਠਿੰਡਾ ਤੇ ਫਿਰੋਜ਼ਪੁਰ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਇਸ ਤੋਂ ਇਲਾਵਾ ਗੜੇਮਾਰੀ ਤੱਕ ਹੈ ਜਿਹੜੀ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਪੱਛਮੀ ਕਹਿ ਸਕਦੇ ਆ ਕਿ ਪੱਛਮੀ ਜਿਹੜੇ ਹਾਲਾਤ ਬਣੇ ਹੋਏ ਨੇ, ਕਾਫੀ ਜ਼ਿਆਦਾ ਠੰਡ ਭਰੇ ਬਣੇ ਹੋਏ ਨੇ, ਬਰਫ਼ਬਾਰੀ ਹੋ ਰਹੀ ਹੈ, ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਹੋ ਰਹੀ ਹੈ, ਜਿਸ ਦੇ ਕਾਰਨ ਠੰਡੀਆਂ ਹਵਾਵਾਂ ਚੱਲਦੀਆਂ ਨੇ ਤੇ ਪੰਜਾਬ ਦੇ ਵਿੱਚ ਵੀ ਬਾਰਿਸ਼ ਹੋ ਸਕਦੀ ਹੈ। ਤਾਂ ਉੱਤਰੀ ਭਾਰਤ ਦੇ ਵਿੱਚ ਮੌਸਮ ਇੱਕੋਦਮ ਬਦਲ ਗਿਆ। ਪਿਛਲੇ ਕੁਝ ਦਿਨਾਂ ਤੋਂ ਜਿੱਥੇ ਤਾਪਮਾਨ ਵੱਧ ਰਿਹਾ ਹੈ, ਉੱਥੇ ਮਹੀਨੇ ਦੀ ਸ਼ੁਰੂਆਤ 'ਚ ਹੋਈ ਬਾਰਿਸ਼ ਨੇ ਅਚਾਨਕ ਮੌਸਮ ਨੂੰ ਬਦਲ ਕੇ ਰੱਖ ਦਿੱਤਾ। ਤਾਂ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਪਹਾੜਾਂ ਤੋਂ ਆਉਣ ਵਾਲੀਆਂ ਪੱਛਮੀ ਅਤੇ ਉੱਤਰੀ ਹਵਾਵਾਂ ਨੇ ਜਿਹੜੀਆਂ ਹੋਰ ਕਹਿਰ ਢਾਹ ਸਕਦੀਆਂ ਨੇ। ਇਸ ਤੋਂ ਇਲਾਵਾ ਮੌਸਮ ਖਰਾਬ ਹੋਣ ਦੀ ਭਵਿੱਖਬਾਣੀ ਵੀ ਜਾਰੀ ਕੀਤੀ ਹੈ। ਮੌਸਮ ਵਿਭਾਗ ਨੇ ਕਿਹਾ ਨੌਂ ਮਾਰਚ ਤੋਂ ਪੱਛਮੀ ਹਿਮਾਲਿਆ ਖੇਤਰ ਦੇ ਵਿੱਚ ਗੜਬੜੀ ਪੈਦਾ ਹੋ ਸਕਦੀ ਹੈ, ਇਸ ਕਾਰਨ ਮੌਸਮ ਇੱਕ ਵਾਰ ਫਿਰ ਤੋਂ ਖਰਾਬ ਹੋ ਸਕਦਾ ਹੈ। ਮੌਸਮ ਵਿਭਾਗ ਨੇ ਕਿਹਾ ਨੌਂ ਮਾਰਚ ਤੋਂ ਗਿਆਰਾਂ ਮਾਰਚ ਤੱਕ ਪੰਜਾਬ, ਹਰਿਆਣਾ, ਚੰਡੀਗੜ੍ਹ, ਜੰਮੂ ਕਸ਼ਮੀਰ, ਲਦਾਖ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦੀ ਸੰਭਾਵਨਾ ਹੋ ਸਕਦੀ ਹੈ। ਇਸ ਦੇ ਨਾਲ ਹੀ ਉੱਤਰਾਖੰਡ ਦੇ ਵਿੱਚ ਗਿਆਰਾਂ ਮਾਰਚ ਤੱਕ ਮੌਸਮ ਹੈ ਜਿਹੜਾ ਉਹ ਖਰਾਬ ਰਹਿਣ ਵਾਲਾ ਹੈ। ਤਾਂ ਉਸ ਤੋਂ ਬਾਅਦ ਜ਼ਿਕਰ ਕਰ ਲੈਂਦੇ ਆ ਹੇਮਕੁੰਟ ਸਾਹਿਬ ਤੇ ਕੇਦਾਰਨਾਥ ਜਾਣ ਵਾਲੇ ਯਾਤਰੀਆਂ ਦੇ ਬਾਰੇ। ਦੱਸਦੀਏ ਕਿ ਜਿਹੜੇ ਯਾਤਰੀ, ਜਿਹੜੇ ਸ਼ਰਧਾਲੂ ਹੇਮਕੁੰਟ ਸਾਹਿਬ ਤੇ ਕੇਦਾਰਨਾਥ ਜਾਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਖੁਸ਼ਖਬਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਾਂ ਬਿਲਕੁਲ ਕੇਂਦਰੀ ਮੰਤਰੀ ਮੰਡਲ ਦੇ ਵੱਲੋਂ ਉਹਨਾਂ ਸ਼ਰਧਾਲੂਆਂ ਲਈ ਖੁਸ਼ਖਬਰੀ ਹੈ ਕਿ ਜਿਹੜਾ ਸਫ਼ਰ ਉਹ ਅੱਠ ਤੋਂ ਨੌਂ ਘੰਟਿਆਂ ਦੇ ਵਿੱਚ ਪੂਰਾ ਕਰਦੇ ਸੀ, ਉਹ ਸਫ਼ਰ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਪੂਰਾ ਹੋ ਜਾਏਗਾ। ਯਾਨੀ ਕਿ ਰੋਪਵੇ ਦਾ ਉਦਘਾਟਨ ਕਰ ਦਿੱਤਾ ਗਿਆ, ਰੋਪਵੇ ਪ੍ਰੋਜੈਕਟ ਆ ਜਿਹੜਾ ਉਸ ਨੂੰ ਸ਼ੁਰੂ ਕਰ ਦਿੱਤਾ ਗਿਆ। ਤਕਰੀਬਨ ਅਠਾਹਠ ਸੌ ਰੁਪਏ ਕਰੋੜ ਦੀ ਲਾਗਤ ਦੇ ਨਾਲ ਇਸ ਪ੍ਰੋਜੈਕਟ ਤੇ ਖਰਚ ਕੀਤਾ ਗਿਆ। ਤੇ ਇਸ ਦੇ ਨਾਲ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ ਕਿ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਵੀ ਇਸ ਤੇ ਆਪਣੀ ਖੁਸ਼ੀ ਪ੍ਰਗਟ ਕੀਤੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਉਸ ਤੋਂ ਇਲਾਵਾ ਇਸ ਤੁਹਾਡੇ ਨਾਲ ਜ਼ਰੂਰ ਜ਼ਿਕਰ ਕਰ ਦਿੰਦੇ ਆ ਕਿ ਹੇਮਕੁੰਟ ਸਾਹਿਬ ਤੱਕ ਪਹੁੰਚਣ ਲਈ ਰੋਪਵੇ ਦਾ ਨਿਰਮਾਣ ਮੁਸ਼ਕਲਾਂ ਭਰੀ ਹੈ। ਉੱਥੇ ਲਗਭਗ ਪੰਦਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਸਥਿਤ ਹੋਣ ਕਾਰਨ ਹਾਲੇ ਸ਼ਰਧਾਲੂ ਲਈ ਜਿਹੜੇ ਸਿਰਫ ਪੰਜ ਮਹੀਨੇ ਹੀ ਖੁੱਲੇ ਰਹਿੰਦੇ ਨੇ। ਤਾਂ ਦੱਸ ਦਈਏ ਕਿ ਰੋਪਵੇ ਦੇ ਨਿਰਮਾਣ ਦੇ ਕਾਰਨ ਸ਼ਰਧਾਲੂ ਪੂਰਾ ਸਾਲ ਆ